ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਮਾਇਆ ਡੋਲਨੀ ਪਵਨ ਝਕੋਲਣਹਾਰ, ਸੰਤਹੁ ਮਾਖਨ ਖਾਇਆ ਛਾਛ ਪੀਐ ਸੰਸਾਰ। ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਪਾਵਨ ਸ਼ਲੋਕ ਵੀ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 18ਵਾਂ ਸ਼ਲੋਕ ਹੈ। ਤੇ ਇਸ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਸਾਡੇ ਨਾਲ ਗੁਰਮਤਿ ਦੀਆਂ ਵਿਚਾਰਾਂ ਦੀ ਸਾਂਝ ਪਾਉਂਦੇ ਸਮਝਾਉਂਦੇ ਨੇ ਕਿ ਹੇ ਜੀਵ, ਜੇ ਕਿਤੇ ਤੈਨੂੰ ਇਹ ਜੁਗਤ ਸਮਝ ਵਿੱਚ ਆ ਜਾਵੇ ਨਾ, ਤਾਂ ਤੇਰਾ ਜਿਹੜਾ ਜੀਵਨ ਹੈ ਉਹ ਸਫਲਾ ਹੋ ਸਕਦਾ ਹੈ। ਹੁਣ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਉਹ ਜੁਗਤ ਕੀ ਹੈ? ਕਬੀਰ ਮਾਇਆ ਡੋਲਨੀ। ਕਿਤੇ ਇਸ ਸੰਸਾਰ ਨੂੰ ਤੂੰ, ਸਤਿਗੁਰੂ ਕਹਿੰਦੇ ਨੇ, ਜਿਵੇਂ ਉਦਾਹਰਨ ਦਿੱਤੀ ਹੈ ਕਿ ਇੱਕ ਸਵਾਣੀ ਜਿਹੜੀ ਦੁੱਧ ਰਿੜਕਦੀ ਹੈ, ਉਹ ਇੱਕ ਚਾਟੀ ਲੈਂਦੀ ਹੈ ਤੇ ਚਾਟੀ ਵਿੱਚ ਦੁੱਧ ਪਾਉਂਦੀ ਹੈ, ਉਹਨੂੰ ਜਾਗ ਲਾਉਂਦੀ ਹੈ, ਫਿਰ ਉਹਦੇ ਵਿੱਚ ਮਧਾਣੀ ਪਾ ਕੇ ਉਹਨੂੰ ਰਿੜਕਦੀ ਹੈ। ਤੇ ਉਹ ਰਿੜਕ ਕੇ ਕੀ ਕਰਦੀ ਹੈ? ਜਿਹੜਾ ਘਿਓ ਆਉਂਦਾ, ਮੱਖਣ ਆਉਂਦਾ ਉਹਦੇ ਤੇ, ਉਹ ਆਪ ਰੱਖ ਲੈਂਦੀ ਹੈ ਤੇ ਜਿਹੜੀ ਲੱਸੀ ਪਿੱਛੇ ਬਚਦੀ ਹੈ, ਕਹਿੰਦੇ ਉਹ ਲੋਕਾਂ ਵਿੱਚ ਵਰਤਾ ਦਿੰਦੀ ਹੈ। ਸੇਮ ਉੱਦਾਂ ਦੀ ਉਦਾਹਰਨ ਕਬੀਰ ਸਾਹਿਬ ਨੇ ਦੇ ਕੇ ਸਾਨੂੰ ਸਮਝਾਇਆ ਕਿ ਬੰਦਿਆ, ਤੂੰ ਇਸ ਸੰਸਾਰ ਵਿੱਚ ਆਇਆ ਤੇ ਇਸ ਸੰਸਾਰ ਨੂੰ ਤੂੰ ਦੁੱਧ ਰਿੜਕਣ ਵਾਲੀ ਮੱਟੀ ਬਣਾ ਲੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਜਾਂ ਇਹ ਕਹਿ ਲਓ ਕਿ ਜਿਹੜਾ ਜੀਵਨ ਹੈ ਸੰਸਾਰ ਵਿੱਚ ਮਿਲਿਆ, ਇਹਦੀ ਵਰਤੋਂ ਇੱਦਾਂ ਕਰ ਜਿਵੇਂ ਦੁੱਧ ਰਿੜਕਣ ਵਾਲੀ ਇੱਕ ਇਸਤਰੀ ਦੁੱਧ ਨੂੰ ਰਿੜਕਣ ਵਾਸਤੇ ਬਰਤਨ ਦਾ ਪ੍ਰਯੋਗ ਕਰਦੀ ਹੈ ਨਾ, ਉਹਦੀ ਵਰਤੋਂ ਕਰਦੀ ਹੈ। ਤੇ ਇਸ ਜੀਵਨ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਉਸ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਨਾਮ ਰੂਪੀ ਦੁੱਧ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਰਿੜਕਣਾ ਤੇ ਭਾਵ ਕਿ ਪਰਮਾਤਮਾ ਦਾ ਨਾਮ ਇਸ ਸੰਸਾਰ ਅੰਦਰ ਜਪਿਆ ਕਰ ਤੇ ਇਸ ਪਰਮਾਤਮਾ ਦੀ ਬੰਦਗੀ ਕਰਨੀ, ਉਸ ਨਾਮ ਦੇ ਦੁੱਧ ਨੂੰ ਰਿੜਕਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਆਪਣੇ ਇੱਕ ਇੱਕ ਸਵਾਸ ਦਾ ਜਿਹੜਾ ਚੱਕਰ ਹੈ, ਇਹਨੂੰ ਮਧਾਣੀ ਦੇ ਰੂਪ ਦੇ ਵਿੱਚ ਵਰਤ।
ਕਬੀਰ ਮਾਇਆ ਡੋਲਨੀ ਪਵਨ ਝਕੋਲਣਹਾਰ, ਜਿਹੜਾ ਤੇਰੇ ਸਵਾਸ ਨੇ ਉਹਨਾਂ ਦੀ ਮਧਾਣੀ ਬਣਾ ਲੈ, ਪਾਤਸ਼ਾਹ ਕਹਿੰਦੇ ਨੇ। ਤੇ ਇਹ ਤਰੀਕਾ ਜਿਹੜਾ ਸਤਿਗੁਰ ਕਹਿੰਦੇ ਨੇ ਸਾਧਨਾ ਕਰਨ ਦਾ, ਪਰਮਾਤਮਾ ਦੀ ਇਸ ਤਰੀਕੇ ਨਾਲ ਬੰਦਗੀ ਕਰੇਗਾ ਇੱਕ ਇੱਕ ਸਵਾਸ ਦੇ ਗੇੜੇ, ਸਤਿਗੁਰ ਕਹਿੰਦੇ ਨੇ ਫਿਰ ਉਹ ਜਿਹੜਾ ਤੱਤ ਹੈ ਅਸਲ ਵਿੱਚ ਮੱਖਣ, ਭਾਵ ਕਿ ਆਤਮਿਕ ਆਨੰਦ ਦਾ ਜਿਹੜਾ ਮੱਖਣ ਹੈ, ਉਹ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਤੂੰ ਪ੍ਰਾਪਤ ਕਰ ਸਕਦਾ। ਇੱਥੇ ਲਿਖਦੇ ਨੇ ਵੀ ਕਹਿੰਦੇ ਇਸ ਸੰਸਾਰ ਵਿੱਚ ਸਾਧਨਾ ਕਰਨ ਵਾਲੇ ਲੋਕ ਵੀ ਆਉਂਦੇ ਨੇ, ਉਹ ਇਸ ਸੰਸਾਰ ਦੀ ਵਰਤੋਂ ਇੱਦਾਂ ਕਰਦੇ ਨੇ ਵੀ ਇੱਥੇ ਜਨਮ ਮਿਲਿਆ, ਇਸ ਸੰਸਾਰ ਨੂੰ ਸਤਿਗੁਰੂ ਕਹਿੰਦੇ ਨੇ ਉਹ ਇੱਕ ਮਿੱਟੀ ਦੀ ਨਿਆਈਂ ਵਰਤੋਂ ਕਰਦੇ ਨੇ ਤੇ ਪਰਮਾਤਮਾ ਦੀ ਭਗਤੀ ਦਾ, ਬੰਦਗੀ ਦਾ ਦੁੱਧ ਇੱਕ ਇੱਕ ਸਵਾਸ ਦੇ ਗੇੜੇ, ਭਾਵ ਕਿ ਇਸ ਸਵਾਸਾਂ ਦੀ ਮਧਾਣੀ ਨਾਲ ਰਿੜਕਦੇ ਨੇ। ਔਰ ਕਹਿੰਦੇ ਨੇ ਫਿਰ ਸਾਧਨਾ ਕਰਨ ਵਾਲੇ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਜਿਹੜਾ ਆਤਮਿਕ ਆਨੰਦ ਰੂਪੀ ਮੱਖਣ ਹੈ ਉਹ ਆਪ ਖਾ ਲੈਂਦੇ ਨੇ, ਭਾਵ ਕਿ ਉਹ ਆਤਮਿਕ ਆਨੰਦ ਮਾਣਦੇ ਨੇ। ਆ ਜਿਹੜਾ ਬਾਕੀ ਦੁਨਿਆਵੀ ਢਾਂਚਾ ਸਾਰਾ, ਜਿੰਨੇ ਵੀ ਪਦਾਰਥਾਂ ਦੇ ਮੋਹ ਨੇ, ਇਹਨਾਂ ਦਾ ਤਿਆਗ ਕਰ ਦਿੰਦੇ ਨੇ। ਕਹਿੰਦੇ ਇਹਦੇ ਸੰਸਾਰ ਵਾਸਤੇ, ਦੁਨੀਆ ਵਾਸਤੇ ਛੱਡ ਦਿੰਦੇ ਨੇ। ਉਹ ਇਹਨਾਂ ਪਦਾਰਥਾਂ ਦਾ ਮੋਹ ਨਹੀਂ ਕਰਦੇ। ਇਹ ਹਉਮੈ ਵਾਲਾ ਜਿਹੜਾ ਪਾਤਸ਼ਾਹ ਕਹਿੰਦੇ ਰੋਗ ਹੈ, ਇਹਦਾ ਅੰਦਰੋਂ ਨਾਸ਼ ਕਰ ਲੈਂਦੇ ਨੇ। ਪਰਮਾਤਮਾ ਦੀ ਬੰਦਗੀ ਕਰਦੇ, ਸਾਧਨਾ ਕਰਨ ਵਾਲੇ ਉਸ ਮਾਲਕ ਦੇ ਨੇੜੇ ਚਲੇ ਜਾਂਦੇ ਨੇ। ਇਹ ਇੱਕ ਜੁਗਤ ਹੈ, ਕਬੀਰ ਸਾਹਿਬ ਕਹਿੰਦੇ ਨੇ, ਪਰਮਾਤਮਾ ਨਾਲ ਸਾਂਝ ਪਾਉਣ ਦੀ, ਉਹਦੇ ਨੇੜੇ ਜਾਣ ਦੀ। ਤੋ ਸਤਿਗੁਰੂ ਇਸ ਸ਼ਲੋਕ ਅੰਦਰ ਸਾਨੂੰ ਇਹ ਸਿੱਖਿਆ ਦਿੰਦੇ ਨੇ ਕਿ ਬੰਦਿਆ, ਇਸ ਜੱਗ ਵਿੱਚ ਆ ਕੇ ਪਰਮਾਤਮਾ ਦੀ ਬੰਦਗੀ ਕਰਨੀ ਉਸ ਮਾਲਕ ਦੇ ਨੇੜੇ ਪਜਾ ਸਕਦੀ ਹੈ, ਉਸ ਮਾਲਕ ਨਾਲ ਪੱਕੀ ਸਾਂਝ ਪਵਾ ਸਕਦੀ ਹੈ। ਇੱਕੋ ਹੀ ਇੱਕ ਤਰੀਕਾ ਹੈ ਆਤਮਿਕ ਆਨੰਦ ਮਾਣਨ ਦਾ, ਉਸ ਮਾਲਕ ਦੀ ਬੰਦਗੀ। ਇਸ ਸੰਸਾਰ ਵਿੱਚ ਜਿੰਨਾ ਚਿਰ ਤੇਰੇ ਕੋਲ ਜੀਵਨ ਸੱਤਾ ਹੈ, ਇਸ ਜੀਵਨ ਨੂੰ ਮਾਣਦਾ ਹੋਇਆ ਪਰਮਾਤਮਾ ਦੀ ਬੰਦਗੀ ਕਰੇਗਾ ਤਾਂ ਆਤਮਿਕ ਆਨੰਦ ਵਿੱਚ ਲੀਨ ਰਹਿ ਸਕਦਾ। ਜਿਹਨੂੰ ਇੱਥੇ ਆਤਮਿਕ ਆਨੰਦ ਵਿੱਚ ਸਤਿਗੁਰ ਕਹਿੰਦੇ ਨੇ ਟਿਕਿਆ ਰਹਿਣਾ ਆ ਗਿਆ, ਲੀਨ ਹੋਣਾ ਆ ਗਿਆ, ਉਹ ਇਨਸਾਨ, ਉਹ ਸਾਧਨਾ ਕਰਨ ਵਾਲਾ ਬੰਦਾ ਸਦਾ ਵਾਸਤੇ ਉਸ ਬ੍ਰਹਮ ਦੇ ਵਿੱਚ ਅਭੇਦ ਹੋ ਜਾਂਦਾ, ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ।